ਬਾਈ ਜੀ, ਗੱਲ ਕਰਦੇ ਕਰਦੇ ਨਾ ਅਕਾਲੀ ਦਲ ਦੀ ਗੱਲ ਹੋਈ ਹੈ ਤੇ ਅਕਾਲੀ ਦਲ ਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਚਰਚਾ ਦੇ ਵਿੱਚ ਇਸ ਕਰਕੇ ਨੇ ਕਿ ਹੜ੍ਹ ਪ੍ਰਭਾਵਿਤ ਜਿਹੜੇ ਵੀ ਇਲਾਕੇ ਆ ਉਹਦੇ ਵਿੱਚ ਕਾਫੀ ਜ਼ਿਆਦਾ ਉਹਨਾਂ ਦਾ ਹੁਣ ਇਸ ਟਾਈਮ ਮੌਕੇ ਤੇ ਯੋਗਦਾਨ ਹੈ, ਕਾਫੀ ਜ਼ਿਆਦਾ ਕੰਮ ਕਰ ਰਹੇ ਨੇ ਤੇ ਖਾਸ ਕਰਕੇ ਜਿਹੜਾ ਨਗਦ ਪੈਸੇ ਵੰਡਣ ਵਾਲਾ ਜਿਹੜਾ ਕੰਮ ਹੈ ਉਹਨੇ ਹੋਰ ਜ਼ਿਆਦਾ ਚਰਚਾ ਛੇੜਤੀ ਹੈ ਸਿਆਸਤ ਦੇ ਵਿੱਚ ਵੀ ਤੇ ਲੋਕਾਂ ਦੇ ਵਿੱਚ ਵੀ।
ਬਿਲਕੁਲ ਜੀ। ਹੂੰ ਹੂੰ
ਉਹਨਾਂ ਨੂੰ ਵੇਖ ਕੇ ਇੱਕ ਦੋ ਹੋਰ ਪਾਰਟੀਆਂ ਵੀ ਹੈ, ਹੋਰ ਨੇਤਾ ਵੀ ਜਿਹੜੇ ਥੋੜ੍ਹਾ ਨਗਦ ਪੈਸੇ ਦੇਣ ਵਾਲਾ ਕੰਮ ਸ਼ੁਰੂ ਕਰਤਾ ਜਿਨ੍ਹਾਂ ਨੇ। ਠੀਕ ਹੈ, ਮੌਕੇ ਦੀ ਜ਼ਰੂਰਤ ਵੀ ਹੈ, ਕਈ ਵਾਰੀ ਕਿ ਆਪਾਂ ਇੰਨਾ ਇੰਤਜ਼ਾਰ ਨਹੀਂ ਕਰ ਸਕਦੇ ਹੁੰਦੇ ਕਿ ਕਦੋਂ ਮੁਆਵਜ਼ਾ ਆਏਗਾ, ਕਦੋਂ ਸਰਕਾਰ ਜਾਂਚ ਕਰੂਗੀ, ਭੇਜੂਗੀ ਕਮੇਟੀਆਂ ਨੂੰ, ਕਦੋਂ ਵਾਪਸ ਕੋਈ ਮਦਦ ਆਉਣੀ ਹੈ।
ਹੂੰ
ਮੌਕੇ 'ਤੇ ਜ਼ਰੂਰਤ ਹੁੰਦੀ ਹੈ ਤੇ ਉਹ ਜ਼ਰੂਰਤ ਦਾ ਕਹਿ ਲਓ ਕਿ ਥੋੜ੍ਹਾ ਬਹੁਤਾ ਭੁਗਤਾਨ ਵੀ ਮੌਕੇ 'ਤੇ ਹੋ ਰਿਹਾ।
ਜੀ,
ਪਰ ਤੁਸੀਂ ਕਿਵੇਂ ਦੇਖ ਰਹੇ ਹੋ ਸਿਆਸਤ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ ਸੁਖਬੀਰ ਬਾਦਲ ਹੋਰਾਂ ਨੂੰ?
ਬਿਲਕੁਲ ਜੀ। ਤੁਸੀਂ ਦੇਖੋ, ਜਿਸ ਦਿਨ ਤੋਂ ਸੁਖਬੀਰ ਸਿੰਘ ਬਾਦਲ ਨੇ ਨੋਟਾਂ ਵਾਲੀ, ਗੁੱਟੀ ਵਾਲੀ ਇਹ ਖੇਡ ਸ਼ੁਰੂ ਕੀਤੀ ਹੈ, ਇਹ ਬਹੁਤ ਬਿਹਤਰ ਜਾ ਰਹੀ ਆ।
ਗੁੱਟੀ। ਹੂੰ ਹੂੰ
ਅਕਾਲੀ ਦਲ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ।
ਫਾਇਦਾ ਹੋ ਰਿਹਾ।
ਮਤਲਬ ਜਿਹੜਾ ਮੁਆਵਜ਼ਾ ਦੇਣਾ ਜਾਂ ਕੋਈ ਪ੍ਰਬੰਧ ਕਰਨੇ ਆ ਜੀ, ਉਹ ਹੁੰਦੇ ਆ ਹੱਥ ਸਰਕਾਰ ਦੇ।
ਹੂੰ ਜੀ।
ਜਿਹੜਾ ਵਿਰੋਧੀ ਧਿਰ 'ਚ ਆਗੂ ਨੇ, ਲੀਡਰ ਨੇ, ਐਮਐਲਏ ਨੇ, ਉਹ ਸਿਰਫ ਤੁਹਾਡੇ ਲਈ ਆਵਾਜ਼ ਬੁਲੰਦ ਕਰ ਸਕਦੇ ਹੁੰਦੇ ਨੇ ਜਾਂ ਤੁਹਾਡੀ ਕੋਈ ਮਾਲੀ ਮਦਦ ਕਰ ਸਕਦੇ ਨੇ।
ਹੂੰ ਹੂੰ ਜੀ।
ਉਹ ਮਦਦ ਸੁਖਬੀਰ ਸਿੰਘ ਬਾਦਲ ਨੇ ਸ਼ੁਰੂ ਕਰਤੀ। ਹੁਣ ਸੁਖਬੀਰ ਸਿੰਘ ਬਾਦਲ ਐਜ਼ ਆ ਪ੍ਰਧਾਨ ਅਕਾਲੀ ਦਲ ਦਾ ਜਾਂ ਉਹਨਾਂ ਦੇ, ਕਿਉਂਕਿ ਉਹਦਾ ਨਾਂ ਹੁਣ ਕੁਝ ਵੀ ਨਹੀਂ, ਉਹ ਵਿਚਾਰੇ ਐਮਐਲਏ ਤੱਕ ਵੀ ਨਹੀਂ, ਸਿਰਫ ਇੱਕ ਪਾਰਟੀ ਦੇ ਪ੍ਰਧਾਨ ਨੇ, ਉਹ ਇਹੀ ਕਰ ਸਕਦੇ ਆ।
ਹੂੰ ਜੀ।
ਤੇ ਉਹਨਾਂ ਨੂੰ ਲੱਗ ਵੀ ਗਿਆ ਪਤਾ ਕਿ ਅਸੀਂ ਇਸ ਤਰੀਕੇ ਦੇ ਨਾਲ ਹੀ ਲੋਕਾਂ 'ਚ ਵਿਚਰ ਸਕਦੇ ਆ, ਤੇ ਉਹ ਫਾਇਦਾ ਵੀ ਆ। ਤੇ ਸਰਕਾਰ ਦਾ ਜਿਹੜਾ ਪੈਸਾ ਆਉਣਾ ਜੀ, ਉਹਦਾ ਤੁਸੀਂ ਪਹਿਲਾਂ ਕਾਗਜ਼ੀ ਕਾਰਵਾਈ ਕਰਨੀ ਪਊ, ਫਿਰ ਤੁਹਾਨੂੰ ਡੀਜ਼ਲ ਮਿਲਣਾ ਜਾਂ ਕੋਈ ਮਦਦ ਮਿਲਣੀ ਆ।
ਹੂੰ ਹੂੰ
ਉਹਨਾਂ ਨੂੰ ਜ਼ਰੂਰਤ ਇਸ ਮੌਕੇ ਤੇ ਆ। ਜੇ ਕਿਸੇ ਨੇ ਕੋਈ ਮਿੱਟੀ ਲੈ ਕੇ ਆਉਣੀ ਆ, ਗੱਟੇ ਖਰੀਦਣੇ ਨੇ, ਕੋਈ ਡੀਜ਼ਲ ਪਵਾਉਣਾ ਜਾਂ ਕੋਈ ਖਾਣ ਪੀਣ ਦਾ ਪ੍ਰਬੰਧ ਕਰਨਾ ਬੰਨ੍ਹ ਦੇ ਉੱਪਰ, ਤਾਂ ਉਹ ਹੋਊਗਾ ਪੈਸੇ ਨਾਲ।
ਹੂੰ ਬਿਲਕੁਲ ਜੀ।
ਤੇ ਉਹ ਫਿਰ ਸੁਖਬੀਰ ਸਿੰਘ ਬਾਦਲ ਸਮਝ ਗਏ ਕਿ ਇਸ ਤਰੀਕੇ ਨਾਲ ਅਸੀਂ ਲੋਕਾਂ ਦੇ ਨੇੜੇ ਜਾ ਸਕਦੇ ਹਾਂ, ਤੇ ਉਹਦਾ ਫਾਇਦਾ ਵੀ ਹੋ ਰਿਹਾ।
ਬਿਲਕੁਲ।
ਤੁਸੀਂ ਦੇਖੋ ਜੀ, ਗਿਆਨੀ ਹਰਪ੍ਰੀਤ ਸਿੰਘ ਗਏ ਸੀ, ਉਹਨਾਂ ਨੇ ਵੀ ਇਹ ਪੈਸੇ ਫੜਾਏ।
ਹੂੰ ਹੂੰ ਜੀ।
ਸੁਖਬੀਰ ਸਿੰਘ ਬਾਦਲ ਨੂੰ ਕੰਟੀਨਿਊ ਰੱਖਿਆ ਪਹਿਲੇ ਦਿਨ ਤੋਂ। ਪਹਿਲਾਂ ਤਾਂ ਲੈ ਗਏ ਸੀ ਆਪਣੇ ਉਹ ਜਨਰੇਟਰ ਤੇ ਸੁੰਡ ਤੇ ਪੈਪ ਪੁੱਪਾਂ ਲੈ ਗਏ, ਉਹਨਾਂ ਨੇ ਉਹ ਵੰਡੀਆਂ।
ਪੈ ਪੈ ਵਗੈਰਾ ਬਿਲਕੁਲ। ਹੂੰ
ਜਦੋਂ ਜਿੱਥੇ ਪਾਣੀ ਕੱਢਣਾ ਸੀ, ਹੁਣ ਜਿੱਥੇ ਖੇਤਾਂ 'ਚੋਂ ਪਾਣੀ ਕੱਢਣ ਦੀ ਜ਼ਰੂਰਤ ਹੈ ਨਹੀਂ, ਜਿੱਥੇ ਕੁਝ ਹੋਰ ਪ੍ਰਬੰਧ ਕਰਨੇ ਪੈਣੇ ਆ, ਹੁਣ ਉੱਥੇ ਸੁਖਬੀਰ ਸਿੰਘ ਬਾਦਲ ਸਮਝੇ ਕਿ ਪੈਸੇ ਨਾਲ ਹੀ ਗੱਲ ਬਣਨੀ ਆ, ਉਹ ਕੰਮ ਸ਼ੁਰੂ ਕਰ ਲਿਆ।
ਹੂੰ ਜੀ।
ਹੁਣ ਕਾਂਗਰਸ ਦੀ ਵੀ ਮਜਬੂਰੀ ਬਣ ਗਈ, ਹੁਣ ਕਾਂਗਰਸ ਪਾਰਟੀ ਨੇ ਵੀ ਉਹ ਗੁੱਟੀ ਵਾਲੀ ਗੇਮ ਸ਼ੁਰੂ ਕਰਤੀ।
ਹੂੰ ਜੀ।
ਚਲੋ ਵਧੀਆ ਗੱਲ ਆ, ਕੋਈ ਕਿਸੇ ਨੂੰ ਰੁਪਈਆ ਵੀ ਦੇ ਰਿਹਾ, ਉਹ ਲੱਗ ਰਿਹਾ ਕਿਤੇ ਜ਼ਰੂਰਤ ਆ, ਤਾਂ ਇਹ ਵਧੀਆ ਕਦਮ ਆ, ਆਪਾਂ ਇਸ 'ਚ ਕਿਸੇ ਨੂੰ ਨਿੰਦਾਂਗੇ ਨਹੀਂ, ਤੁਸੀਂ ਵਧੀਆ ਪਈ ਆਪਣਾ ਕੰਮ ਕਰ ਰਹੇ ਹੋ ਜੀ।
ਹੂੰ ਜੀ। ਪੂਨਮ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਤੁਹਾਡਾ। ਬਲਵੀਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਜੀ, ਬਹੁਤ ਮਿਹਰਬਾਨੀ ਸਾਰੇ ਦੋਸਤਾਂ ਦੀ ਜਿਹੜੇ ਨਾਲ ਜੁੜ ਚੁੱਕੇ ਨੇ। ਮਲੂਕ ਸਿੰਘ ਜੀ ਕਹਿ ਰਹੇ ਕਿ ਅਕਾਲੀ ਦਲ ਪ੍ਰੈਸ ਕਾਨਫਰੰਸ ਵੀ ਕਰ ਰਹੇ ਅੱਜ ਤੇ ਕਹਿੰਦੇ ਕਿ ਪ੍ਰਧਾਨ ਵਗੈਰਾ ਜਿਹੜੇ ਹੈਗੇ ਨੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਜ਼ਰੂਰੀ ਇੱਕ ਪ੍ਰੈਸ ਕਾਨਫਰੰਸ ਤੇ ਮੀਟਿੰਗ ਵੀ ਪਹਿਲਾਂ ਰੱਖੀ ਸੀਗੀ ਉਹਨਾਂ ਨੇ, ਸ਼ਾਇਦ ਅੱਜ ਹੀ ਸੀ ਮੀਟਿੰਗ ਵੀ।
ਹਾਂ ਬਿਲਕੁਲ ਜੀ, ਹਾਂ ਜੀ, ਹਾਂਜੀ। ਅੱਜ 2 ਵਜੇ ਉਹਨਾਂ ਦੀ ਮੀਟਿੰਗ ਸ਼ੁਰੂ ਹੋਈ ਸੀ ਜੀ। ਜਿਹੜੇ ਉਹਨਾਂ ਦੇ ਹਲਕਾ ਇੰਚਾਰਜ ਨੇ ਭਾਈ ਜਾਂ ਜਿਹੜੇ ਉਹਨਾਂ ਦੇ ਅਹੁਦੇਦਾਰ ਨੇ, ਉਹਨਾਂ ਦੀ ਮੀਟਿੰਗ ਬੁਲਾਈ ਗਈ ਸੀ।
ਹੂੰ
ਮੈਨੂੰ ਲੱਗਦਾ ਹੜ੍ਹ ਨੂੰ ਲੈ ਕੇ ਹੀ ਮੀਟਿੰਗ ਹੋਣੀ ਆ। ਆਪਾਂ ਚੈੱਕ ਕਰ ਲੈਂਦੇ, ਆਪਾਂ ਪ੍ਰੋਗਰਾਮ ਸ਼ੁਰੂ ਕੀਤਾ ਉਸ ਤੋਂ ਚੰਦ ਮਿੰਟ ਬਾਅਦ ਇਹ ਉਹਨਾਂ ਦੀ ਪ੍ਰੈਸ ਕਾਨਫਰੰਸ ਸ਼ੁਰੂ ਹੋ ਗਈ ਸੀ। ਜੇਕਰ ਉਹਨਾਂ ਦਾ ਪ੍ਰੈਸ ਨੋਟ ਆ ਗਿਆ ਤਾਂ ਆਪਾਂ ਚੈੱਕ ਕਰ ਲੈਂਦੇ ਕਿ ਕੀ ਐਲਾਨ ਕਰ ਰਹੇ ਨੇ। ਤਾਂ ਸੁਖਬੀਰ ਸਿੰਘ ਬਾਦਲ ਖੁਦ ਬੈਠੇ ਹੋਏ ਨੇ। ਤਾਂ ਖਾਸ ਗੱਲ ਇੱਕ ਹੋਰ ਆ, ਬਲਵਿੰਦਰ ਸਿੰਘ ਭੂੰਦੜ ਇਹ ਅੱਜ ਨਜ਼ਰ ਆਏ ਤੁਸੀਂ ਦੇਖੋ, ਜਿਸ ਦਿਨ ਤੋਂ ਅਕਾਲੀ ਦਲ ਦੇ ਵਿੱਚ ਨਵਾਂ ਪ੍ਰਧਾਨ ਬਣਿਆ, ਉਸ ਤੋਂ ਬਾਅਦ ਹੁਣ ਤੱਕ ਬਲਵਿੰਦਰ ਸਿੰਘ ਭੂੰਦੜ ਗਾਇਬ ਸੀ।
ਨਾਲ ਪ੍ਰੈਸ ਕਾਨਫਰੰਸ।
ਇਹ ਗਾਇਬ ਕਿਉਂ ਸੀ? ਕੋਈ ਨਾਰਾਜ਼ਗੀ ਸੀ ਜਾਂ ਵਿਦੇਸ਼ੀ ਦੌਰੇ ਤੇ ਗਏ ਹੋਏ ਸੀ? ਇਹ ਤਾਂ ਖੁਦ ਸਾਫ਼ ਕਰ ਸਕਦੇ ਆ। ਚਲੋ ਅੱਜ ਭਾਈ ਉਹ ਮੀਟਿੰਗ ਸੀ, ਉਹ ਤਾਂ ਕਰਕੇ ਪਹੁੰਚੇ ਆ, ਇੱਥੇ ਬੈਠੇ ਨੇ। ਚਲੋ ਭਾਈ ਇਹ ਇਹਨਾਂ ਲਈ ਚੰਗਾ ਹੋਊਗਾ, ਕਿਉਂਕਿ ਇਹ ਚਰਚਾ ਹੋ ਰਹੀ ਸੀ ਕਿ ਬਲਵਿੰਦਰ ਸਿੰਘ ਭੂੰਦੜ ਸ਼ਾਇਦ ਅੰਦਰ ਖਾਤੇ ਥੋੜੇ ਮੋਟੇ ਨਾਰਾਜ਼ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਕੰਮ ਕਰਨ ਤੋਂ ਹੈਗੇ ਆ। ਚਲੋ ਭਾਈ ਉਹ ਸਾਹਮਣੇ ਆ ਗਏ। ਟਾਈਟਲ ਇਹਨਾਂ ਦਾ ਹੈਗਾ ਹੜ੍ਹ ਨੂੰ ਲੈ ਕੇ।
ਅਕਾਲੀ ਦਲ ਵਾਸਤੇ ਤੇ ਘੱਟੋ ਘੱਟ ਆਪਾਂ ਪੋਜ਼ਿਟਿਵ ਹੀ ਮੰਨੀਏ ਇਸ ਚੀਜ਼ ਨੂੰ।
ਬਿਲਕੁਲ ਜੀ, ਪੋਜ਼ਿਟਿਵ ਆ ਜੀ, ਕਿਉਂਕਿ ਇਹ ਚਰਚਾ ਬਹੁਤ ਘੱਟ ਹੋਈ। ਤਕਰੀਬਨ ਇਹ 2.5-3 ਮਹੀਨਿਆਂ 'ਚ ਭੂੰਦੜ ਸਾਹਿਬ ਨਜ਼ਰ ਤਾਂ ਨਹੀਂ ਆਏ, ਪਰ ਇਹਦੀ ਚਰਚਾ ਬਹੁਤ ਘੱਟ ਹੋਈ ਕਿ ਉਹ ਕਿੱਥੇ ਨੇ ਜਾਂ ਕੀ ਗੱਲ ਹੈ ਜੀ। ਚਲੋ ਅੱਜ ਬੈਠੇ ਨੇ ਤੇ ਇਹਨਾਂ ਦੀ ਪ੍ਰੈਸ ਕਾਨਫਰੰਸ ਵੀ ਹੜ੍ਹ ਨੂੰ ਲੈ ਕੇ ਆ। ਹੁਣ ਇਹ ਤਾਂ ਆਪਾਂ ਗੱਲ ਕਰ ਲਾਂਗੇ, ਤੁਸੀਂ ਮੰਗਲਵਾਰ ਨੂੰ ਕਰ ਲਿਓ ਜੀ, ਇਹਨਾਂ ਨੇ ਕੀ ਕੀ ਅਨਾਉਂਸਮੈਂਟਾਂ ਕੀਤੀਆਂ ਨੇ।
ਜੀ ਜੀ, ਬਿਲਕੁਲ ਬਿਲਕੁਲ। ਜਟਵੈਟ ਬਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ, ਤੁਸੀਂ ਵੀ ਮੈਨੂੰ ਦਿਸ ਰਹੇ ਹੋ ਭਾਜੀ, ਸਾਰੇ ਦੋਸਤ ਦਿਸ ਰਹੇ ਨੇ ਜੀ।